ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ, Safal kissan channel ਤੇ ਤੁਹਾਡਾ ਸਾਰਿਆਂ ਦਾ ਸਵਾਗਤ। ਉਮੀਦ ਤੁਸੀਂ ਸਾਰੇ ਭਰਾ ਠੀਕ ਹੋਵੋਗੇ। ਸੋ ਕਿਸਾਨ ਵੀਰੋ, ਅੱਜ ਤੁਹਾਨੂੰ ਇੱਕ ਆਪਾਂ ਖੇਤ ਦਿਖਾ ਰਹੇ ਹਾਂ। ਜਦੋਂ ਪਹਿਲਾ ਪਾਣੀ ਕਿਸਾਨ ਵੀਰ ਵੱਲੋਂ ਲਗਾਇਆ ਗਿਆ ਸੀ ਤਾਂ ਉਸ ਤੋਂ ਬਾਅਦ ਬਹੁਤ ਜ਼ਿਆਦਾ ਬਾਰਿਸ਼ ਹੋਈ, ਜਿਹਦੇ ਚਲਦੇ ਇਹ ਖੇਤ ਸਾਰਾ ਇੱਕ ਸਮੇਂ ਇੱਦਾਂ ਲੱਗ ਰਿਹਾ ਸੀ ਕਿ ਮਰ ਚੁੱਕਿਆ ਸੀ ਇਹ ਖੇਤ, ਅਤੇ ਸਲਾਹਾਂ ਬਣ ਗਈਆਂ ਸੀ ਕਿ ਇਹਨੂੰ ਵਾਹ ਕੇ ਜਿਹੜੀ ਹੈਗੀ ਆ ਕੋਈ ਪਛੇਤੀ ਕਿਸਮ ਦੀ ਬਿਜਾਈ ਕਰੀ ਜਾਵੇ। ਤਾਂ ਮੈਂ ਤੁਹਾਡੀ ਜਾਣਕਾਰੀ ਲਈ ਦੱਸਣਾ ਚਾਹੂੰਗਾ, ਡੀ ਬੀ ਡਬਲਯੂ ਦੀਆਂ ਤਿੰਨ ਕਿਸਮਾਂ ਇਹਦੇ ਵਿੱਚ ਬੀਜੀਆਂ ਹੋਈਆਂ, ਡੀ ਬੀ ਡਬਲਯੂ ਦੋ ਸੌ ਬਾਈ, ਇੱਕ ਸੌ ਸਤਾਸੀ ਔਰ ਤਿੰਨ ਸੌ ਤਿੰਨ ਮਿਕਸ ਕਿਸਮਾਂ ਦੀ ਬਿਜਾਈ ਇਸ ਖੇਤ ਵਿੱਚ ਹੋਈ ਸੀ। ਸੋ ਬਹੁਤ ਡਾਕਰਵਾਨ ਹੈਗਾ। ਪਾਣੀ ਜਦੋਂ ਕਿਸਾਨ ਵੀਰ ਨੇ ਲਗਾਇਆ, ਉੱਪਰੋਂ ਬਾਰਿਸ਼ ਪੈ ਗਈ ਅਤੇ ਉਹਦਾ ਨਿਕਾਸ ਨਹੀਂ ਸੀ, ਜਿਹਦੇ ਚਲਦੇ ਖੇਤ ਸਾਰੇ ਦਾ ਸਾਰਾ ਜਿਹੜਾ ਹੈਗਾ ਪੀਲਾ ਪੈ ਗਿਆ। ਬਹੁਤ ਕਮਜ਼ੋਰ ਖੇਤ ਸੀ ਜਦੋਂ ਇਹ ਆਪਣੇ ਕੋਲ ਕੇਸ ਆਇਆ ਸੀ, ਅਤੇ ਜਿਸ ਟਾਈਮ 'ਤੇ ਆਪਣੇ ਕੋਲ ਇਹ ਕੇਸ ਆਇਆ ਸੀ ਉਸ ਟਾਈਮ 'ਤੇ ਤਿੰਨ ਖਾਦਾਂ ਮੁਕੰਮਲ ਹੋ ਚੁੱਕੀਆਂ ਸੀ। ਕਿਉਂਕਿ ਦੇਖੋ, ਮੈਂ ਚੂਰਨ ਮਸਾਲੇ ਤੁਹਾਨੂੰ ਪਤਾ ਹੀ ਆ, ਪਹਿਲਾਂ ਹੀ ਅਵਾਇਡ ਕਰਦੇ ਆ ਆਪਾਂ ਚੂਰਨ ਮਸਾਲੇ ਜਿਹੜੇ ਹੈਗੇ ਆ, ਆਰਟੀਫਿਸ਼ਲ ਚੀਜ਼ਾਂ। ਮੈਂ ਕਦੇ ਵੀ, ਚਾਹੇ ਮੇਰਾ ਕੋਈ ਆਪਣਾ ਖੇਤ ਹੈਗਾ, ਚਾਹੇ ਮੈਂ ਕਿਸੇ ਕਿਸਾਨ ਵੀਰ ਦੇ ਮੈਨੇਜਮੈਂਟ ਕਰਾਉਂਦਾ, ਤਾਂ ਮੈਂ ਆਰਟੀਫਿਸ਼ਲ ਚੀਜ਼ਾਂ ਦੀ ਕਦੇ ਵੀ ਸਿਫਾਰਸ਼ ਨਹੀਂ ਕਰਦਾ। ਹਾਂ, ਜਿੱਥੇ ਲੋੜ ਹੈਗੀ ਆ, ਜਿੱਥੇ ਝਟਕਾ ਮਾਰਨਾ ਪੈਂਦਾ ਫਸਲ ਨੂੰ, ਸੋ ਉਸ ਟਾਈਮ 'ਤੇ ਜ਼ਰੂਰ ਆਪਾਂ ਸਿਫਾਰਸ਼ ਕਰਦੇ ਹਾਂ। ਉਹ ਵੀ ਜਿਹੜਾ ਹੈਗਾ ਸਾਲ ਅੱਧੇ ਵਿੱਚ ਇੱਕ ਦੋ ਵਾਰ, ਚਾਹੇ ਇੱਦਾਂ ਦੇ ਕੇਸ ਆਏ ਹੋਣ ਜਿੱਥੇ ਮੈਂ ਆਰਟੀਫਿਸ਼ਲ ਚੀਜ਼ਾਂ ਪਵਾਈਆਂ ਹੋਣ ਕਿਸਾਨ ਵੀਰਾਂ ਨੂੰ। ਤਾਂ ਕਿਸਾਨ ਵੀਰੋ, ਜਦੋਂ ਇਹ ਕੇਸ ਆਇਆ ਤਿੰਨ ਖਾਦਾਂ ਮੁਕੰਮਲ ਹੋ ਚੁੱਕੀਆਂ ਸੀ। ਉਸ ਤੋਂ ਬਾਅਦ ਜਿਹੜਾ ਹੈਗਾ ਅੱਧਾ ਬੈਗ ਆਪਾਂ ਨੇ ਯੂਰੀਆ ਦੁਬਾਰਾ ਪਵਾਈ ਸੀਗੀ ਅਤੇ ਤਿੰਨ ਤੱਤਾਂ ਵਾਲੀਆਂ ਸਪਰੇਆਂ ਕਰਾਈਆਂ ਆਪਾਂ ਨੇ, ਜੋ ਆਪਣਾ ਮੇਨ ਹਥਿਆਰ ਹੈਗੀਆਂ, ਆਪਣੇ ਉਸਤਾਦਾਂ ਦੀਆਂ ਬਣਾਈਆਂ ਹੋਈਆਂ ਫਾਰਮੂਲੇਸ਼ਨ, ਡਾਕਟਰ ਗੁਰਵਿੰਦਰ ਸਿੰਘ ਜੀ ਬਰਾੜ, ਡਾਕਟਰ ਕੁਲਦੀਪ ਸਿੰਘ ਜੀ ਸ਼ੇਰਗਿੱਲ ਮਰਖਾਈ ਸਾਹਿਬ, ਉਹਨਾਂ ਦੀਆਂ ਬਣਾਈਆਂ ਹੋਈਆਂ ਫਾਰਮੂਲੇਸ਼ਨ। ਕਿਉਂਕਿ ਉਸਤਾਦਾਂ ਤੋਂ ਬਿਨਾਂ ਚੇਲੇ ਕਿਸੇ ਕੰਮ ਦੇ ਨਹੀਂ ਹੁੰਦੇ, ਸਿੱਧੀ ਗੱਲ ਕਰਦਾ। ਜੋ ਕੁਝ ਸਿੱਖਿਆ ਹੈਗਾ ਉਹਨਾਂ ਦਾ ਸਿੱਖਿਆ, ਜਿੱਥੇ ਉਹਨਾਂ ਦਾ ਸੁਨੇਹਾ ਨਹੀਂ ਪਹੁੰਚਦਾ ਉੱਥੇ ਅਸੀਂ ਛੋਟੀ ਜਿਹੀ ਕੋਸ਼ਿਸ਼ ਕਰਦੇ ਹਾਂ ਅਤੇ ਉਸਤਾਦਾਂ ਤੋਂ ਬਿਨਾਂ ਕੋਈ ਵੀ ਕੰਮ ਨਹੀਂ ਹੁੰਦਾ। ਤਾਂ ਇਹ ਕੇਸ ਜਿਹੜਾ ਅਸੀਂ ਸਾਰੇ ਪਿੰਡ ਦੀ <laughs> ਨਜ਼ਰ ਦੇ ਵਿੱਚ ਸੀ, ਸੋ ਵਾਹਿਗੁਰੂ ਦੀ ਕਿਰਪਾ ਹੋਈ ਹੈ, ਅੱਜ ਤੁਹਾਡੇ ਸਾਹਮਣੇ ਖੇਤ ਹੈਗਾ। ਅਠਾਰਾਂ ਫਰਵਰੀ ਦੀ ਇਹ ਵੀਡੀਓ ਹੈਗੀ ਆ। ਦੋ ਦਿਨ ਸਿਸਟਮ ਨੂੰ ਦੇਖਾਂਗੇ ਆਪਾਂ ਉੱਨੀ ਵੀਹ ਨੂੰ, ਉਸ ਤੋਂ ਬਾਅਦ ਜਿਹੜਾ ਹੈਗਾ ਦੂਜਾ ਪਾਣੀ ਇਹਨੂੰ ਸਿਫਾਰਿਸ਼ ਕਰਾਂਗੇ ਆਪਾਂ। ਅਤੇ ਖੇਤ ਜਿਹੜਾ ਹੈਗਾ ਬਹੁਤ ਵਧੀਆ ਸੁਧਾਰ ਹੋਇਆ ਬਹੁਤ ਘੱਟ ਖਰਚੇ ਦੇ ਵਿੱਚ। ਕਿਸਾਨ ਵੀਰੋ, ਇੱਦਾਂ ਦੇ ਨਤੀਜੇ ਆਪਾਂ ਜਿੰਨੇ ਵੀ ਭਰਾ ਜੁੜੇ ਆ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਕਿ ਆਪਣਾ ਮਕਸਦ ਹੁੰਦਾ ਖੇਤੀ ਖਰਚ ਨੂੰ ਘਟਾਉਣਾ ਅਤੇ ਕਿਸਾਨ ਵੀਰ ਦੀ ਜਿਹੜੀ ਹੈਗੀ ਆ ਹੈਲਪ ਕਰਨੀ, ਉਹਦਾ ਖਰਚਾ ਘੱਟ ਹੋਵੇ, ਚੰਗੀ ਪੈਦਾਵਾਰ ਹੋਵੇ, ਚੰਗੀ ਫਸਲ ਹੋਵੇ, ਤੱਤਾਂ ਦੀ ਜਿਹੜੀ ਹੈਗੀ ਆ ਪੂਰਤੀ ਹੋ ਜਾਵੇ, ਵਾਧੂ ਸਮਾਨ ਦਾ ਖਰਚਾ ਜਿਹੜਾ ਹੈਗਾ ਕਿਸਾਨ ਵੀਰ ਪਾਉਂਦੇ ਆ, ਕਰਦੇ ਆ, ਉਹ ਨਾ ਹੋਵੇ। ਕਿਉਂਕਿ ਚੰਗੀ ਖੇਤੀ ਦਾ ਮਕਸਦ ਇਹੀ ਹੁੰਦਾ ਕਿ ਆਪਣਾ ਖਰਚਾ ਘੱਟ ਹੋਵੇ ਅਤੇ ਆਮਦਨ ਜਿਹੜਾ ਹੈਗਾ ਵੱਧ ਹੋਵੇ। ਸੋ ਇਸ ਵੀਡੀਓ ਨੂੰ ਸ਼ੇਅਰ ਕਰਿਓ ਅਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ।